ਬੀਤੇ ਦਿਨੀ ਏਡੀਸੀ ਹਰਜਿੰਦਰ ਸਿੰਘ ਬੇਦੀ ਦੀ ਅਗਵਾਈ 'ਚ ਦੁਕਾਨਦਾਰਾਂ ਵੱਲੋਂ ਸੜਕਾਂ ਤੇ ਕੀਤੇ ਗਏ ਨਜਾਇਜ਼ ਕਬਜ਼ਿਆਂ ਦੇ ਖਿਲਾਫ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਪੀਲਾ ਪੰਜਾ ਚਲਾ ਦਿੱਤਾ ਗਿਆ ਸੀ ਅਤੇ ਭੰਨ ਤੋੜ ਕਰ ਦਿੱਤੀ ਗਈ ਸੀ, ਜਿਸ ਦਾ ਦੁਕਾਨਦਾਰਾਂ ਵੱਲੋਂ ਵਿਰੋਧ ਵੀ ਦੇਖਣ ਨੂੰ ਮਿਲਿਆ ਸੀ। ਪਰ ਇਸ ਦੇ ਬਾਵਜੂਦ ਜ਼ਿਲ੍ਹਾ ਪ੍ਰਸ਼ਾਸਨ ਦੀ ਨਜਾਇਜ਼ ਕਬਜ਼ਿਆਂ ਦੇ ਖਿਲਾਫ ਇਹ ਕਾਰਵਾਈ ਲਗਾਤਾਰ ਜਾਰੀ ਹੈ। ਗੁਰਦਾਸਪੁਰ ਤੋਂ ਬਾਅਦ ਕਸਬਾ ਕਾਦੀਆਂ 'ਚ ਏਡੀਸੀ ਹਰਜਿੰਦਰ ਸਿੰਘ ਬੇਦੀ ਦੀ ਅਗਵਾਈ 'ਚ ਈਓ ਨਗਰ ਕੌਂਸਲ ਕਾਦੀਆਂ ਦੀ ਟੀਮ ਨੇ ਦੁਕਾਨਾਂ ਦੇ ਅੱਗੇ ਕੀਤੇ ਗਏ ਨਜਾਇਜ਼ ਕਬਜ਼ੇ ਹਟਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਏਡੀਸੀ ਹਰਜਿੰਦਰ ਸਿੰਘ ਬੇਦੀ ਨੇ ਕਿਹਾ ਕਿ ਵਿਗੜਦੀ ਟ੍ਰੈਫਿਕ ਸਮੱਸਿਆ ਨੂੰ ਸੁਚਾਰੂ ਕਰਨ ਵਾਸਤੇ ਗੁਰਦਾਸਪੁਰ ਦੇ ਵੱਖ-ਵੱਖ ਇਲਾਕਿਆਂ ਵਿੱਚ ਇਹ ਕਦਮ ਚੁੱਕੇ ਜਾ ਰਹੇ ਨੇ। ਇਸ ਸੰਬੰਧੀ ਦੋ ਦਿਨ ਪਹਿਲਾਂ ਉਹ ਕਹਿੰਦੇ ਮੁਨਾਦੀ ਕਰਵਾ ਕੇ ਦੁਕਾਨਦਾਰਾਂ ਨੂੰ ਨਜਾਇਜ਼ ਕਬਜ਼ੇ ਛੱਡਣ ਅਤੇ ਤੋੜਨ ਦੀ ਅਪੀਲ ਵੀ ਕੀਤੀ ਸੀ, ਪਰ ਉਸ ਅਪੀਲ ਨੂੰ ਇਹਨਾਂ ਦੁਕਾਨਦਾਰਾਂ ਦੇ ਵੱਲੋਂ ਅਣਸੁਣਿਆ ਕਰ ਦਿੱਤਾ ਗਿਆ।
ਦੇਖੋ ਜੀ, ਅੱਜ ਮਤਲਬ ਮੈਂ ਇਹ ਮੇਰਾ ਕਿ ਤੁਹਾਨੂੰ ਇਹੀ ਦੱਸਣਾ ਚਾਹਾਂਗਾ ਅੱਜ ਅਸੀਂ ਇਨ- ਜਿਹੜੀ ਇਨਕਰੋਚਮੈਂਟ ਹੈ, ਜਿੱਦਾਂ ਤੁਸੀਂ ਵੇਖਿਆ ਕਿ ਸ਼ਹਿਰ ਵਾਸੀਆਂ ਦੀ ਬੜੀਆਂ ਕੰਪਲੇਨਾਂ ਸੀ ਕਿ ਬਾਜ਼ਾਰ ਤੋਂ ਲੰਘਣਾ ਔਖਾ ਹੋ ਜਾਂਦਾ ਹੈ। ਲੋਕਾਂ ਨੇ ਆਪਣੀ ਮਾਲਕੀ ਛੱਡ ਕੇ ਘੱਟੋ ਘੱਟ ਮੈਂ ਕਹਾਂਗੀ ਤੀਹ ਤੀਹ ਆਪਣੀਆਂ ਪੰਜ ਪੰਜ ਦਸ ਦਸ ਜਿਹੜੀਆਂ ਔਰ ਪੌੜੀਆਂ ਕੱਢ ਕੇ ਥੜੇ ਬਣਾ ਕੇ ਅੱਗੇ ਜਗ੍ਹਾ ਮੱਲੀ ਹੋਈ ਹੈ, ਜਦ ਕਿ ਉਹ ਸਰਕਾਰੀ ਜਗ੍ਹਾ, ਹਰ ਇੱਕ ਪਬਲਿਕ ਦੀ ਜਗ੍ਹਾ ਮੈਂ ਕਹਾਂਗਾ ਕਿ ਜਿਹਨੇ ਲੰਘਣਾ ਹੈ। ਅੱਜ ਮੈਂ ਅਸੀਂ ਇਨਕਰੋਚਮੈਂਟ ਰਿਮੂਵਲ ਡਰਾਈਵ ਕਰ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਮੁਨਾਦੀ ਵੀ ਕੀਤੀ ਹੈ ਲੋਕਾਂ ਨੂੰ। ਲੋਕਾਂ ਨੇ ਕਿਹਾ ਸਾਨੂੰ ਦੋ ਦਿਨ ਦਾ ਟਾਈਮ ਦਿਓ। ਹੁਣ ਦੋ ਦਿਨ ਦੇ ਟਾਈਮ ਤੋਂ ਬਾਅਦ ਅਸੀਂ ਆਏ ਹਾਂ। ਇਹ ਸਾਨੂੰ ਨਾ ਚਾਹੁੰਦੇ ਹੋਏ ਵੀ ਕਰਨੀ ਪੈ ਰਹੀ ਹੈ। ਮੇਰੀ ਟੀਮ ਸਵੇਰ ਦੀ ਚਾਰ ਵਜੇ ਦੀ ਉੱਠੀ ਹੈ, ਉਹਨੇ ਆਪਣੀ ਸਫਾਈ, ਆਪਣੇ ਕੂੜਾ ਵੀ ਚੁੱਕਣਾ ਹੈ, ਪਲੱਸ ਇਹ ਵੀ ਕੰਮ ਕਰਨਾ ਪੈ ਰਿਹਾ। ਮੈਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜਿਹੜੀ ਵੀ ਅਸੀਂ ਜਿਹੜੀ ਸਰਕਾਰੀ ਜਿਹੜੀਆਂ ਗਲੀਆਂ, ਉਹਨਾਂ ਨੂੰ ਖੁੱਲੀ ਕਰਨ ਲਈ ਆਪਣੇ ਆਪ ਹੀ ਜਿਹੜੀਆਂ ਇਹ ਜਿਹੜੇ ਥੜੇ ਬਣਾਏ ਦੇ ਆ, ਤੁਸੀਂ ਪੌੜੀਆਂ ਬਣਾਈ ਦੀਆਂ, ਇਹਨੂੰ ਪਿੱਛੇ ਕਰ ਲਈਏ ਤਾਂ ਜੋ ਪਬਲਿਕ ਦਾ ਆਣਾ ਜਾਣਾ ਸੁਖਾਲਾ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜੇ ਅੱਜ ਅਸੀਂ ਜੇ ਜਗ੍ਹਾ ਸਾਨੂੰ ਮਿਲਦੀ ਹੈ, ਅਸੀਂ ਕੁਝ ਇੱਥੇ ਲਾਈਟਾਂ ਵਾਲੇ ਪਿੱਲਰ ਲਾ ਪਾਵਾਂਗੇ, ਇਹਨੂੰ ਸੋਹਣਾ ਕਰ ਪਾਵਾਂਗੇ, ਤਾਂ ਜੋ ਅਗਰ ਸੋਹਣਾ ਹੋਏਗਾ, ਉਹ ਦੁਕਾਨਦਾਰਾਂ ਦੀ ਹੀ ਵਿਕਰੀ ਵਧੇਗੀ। ਇਹਦੇ ਨਾਲ ਜਿਹੜਾ ਵੀ ਆਵਣ ਕੋਈ ਐਮਰਜੈਂਸੀ ਪੈ ਜਾਂਦੀ ਹੈ ਕਿ ਇਹਨੂੰ ਮੈਂ ਕਹਾਂਗਾ ਐਂਬੂਲੈਂਸ ਲੰਘਣੀ ਪੈ ਜਾਂਦੀ ਹੈ। ਤੁਸੀਂ ਸਾਰੇ ਪੱਤਰਕਾਰਾਂ ਨੇ, ਸ਼ਹਿਰ ਵਾਸੀ ਨੇ ਕਿਹਾ ਕਿ ਐਂਬੂਲੈਂਸ ਲੰਘਣਾ ਔਖਾ ਹੋ ਜਾਂਦਾ ਹੈ। ਦੇਖੋ ਜੀ, ਆਪਣੇ ਨਿੱਜੀ ਦਾ ਤੁਹਾਡਾ ਸਵਾਰਥ ਠੀਕ ਹੈ, ਤੁਸੀਂ ਰੋਟੀ ਕਮਾਣੀ ਹੈ, ਪਰ ਤੁਸੀਂ ਪਬਲਿਕ ਦਾ ਰਸਤਾ ਨਹੀਂ ਰੋਕ ਸਕਦੇ। ਬਸ ਇਹਦੇ ਕਰਕੇ ਅੱਜ ਕਾਰਵਾਈ ਕਰ ਰਹੇ ਹਾਂ। ਮੇਰੀ ਤੁਹਾਡੇ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਬੇਸ਼ੱਕ ਅੱਜ ਇੱਥੇ ਹੋ, ਕਿਤੇ ਵੀ ਹੋ, ਤੁਸੀਂ ਕਿਰਪਾ ਕਰਕੇ ਜਿਹੜੀ ਮੇਨ ਸੜਕ ਹੈ ਜਾਂ ਆਪਣੀਆਂ ਜਿੱਥੇ ਲੋਕ ਲੰਘਦੇ ਨੇ, ਉੱਥੇ ਇਨਕਰੋਚਮੈਂਟ ਨਾ ਕਰੋ, ਕਿਉਂਕਿ ਜੇ ਨਹੀਂ ਕੀਤੀ ਆਪਣੀ ਜੋ ਤੁਸੀਂ ਆਪ ਰਿਮੂਵ, ਅਸੀਂ ਅੱਜ ਨਹੀਂ ਤੇ ਕੱਲ ਨੂੰ ਫੇਰ ਕਾਰਵਾਈ ਕਰਾਂਗੇ। ਦੇਖੋ ਜੀ, ਜਿਹੜੀ ਵੀ ਇੱਥੇ ਮੈਂ ਹੁਣ ਈਓ ਸਾਹਿਬ ਨਾਲ ਆਈ ਹਾਂ, ਮੈਨੂੰ ਇੱਥੇ ਜੁਆਇਨ ਕੀਤੇ ਇਹ ਮੇਰੇ ਦੂ ਇੱਕ ਫੇਰਾ ਲੱਗਿਆ ਸੀਗਾ। ਜੋ ਮੈਂ ਇੱਥੋਂ ਲੰਘਿਆ, ਮੈਂ ਆਪਣੇ ਨਿੱਜੀ ਤੌਰ ਤੇ ਵੇਖਿਆ। ਇਸ ਤੋਂ ਬਾਅਦ ਮੈਂ ਈਓ ਨੂੰ ਵੀ ਕਹਿ ਦਿੱਤਾ, ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਇਨਕਰੋਚਮੈਂਟ ਹੈ, ਉਹਨਾਂ ਨੂੰ ਵੀ ਅੱਜ ਫਿਰ ਅੱਜ ਦੁਪਹਿਰੀ ਜਿਹੜੀ ਹੈ ਉਹ ਆਪਣੇ ਉਹ ਕਰਾ ਦਿਓ, ਮੁਨਾਦੀ ਕਰਾ ਦਿਓ, ਤਾਂ ਕਿ ਇਸ ਤੋਂ ਬਾਅਦ ਵੀ ਜੇ ਕਿਤੇ ਨਹੀਂ ਰਿਮੂਵ ਕੀਤੀ, ਫਿਰ ਅਸੀਂ ਡਰਾਈਵ ਸ਼ੁਰੂ ਕਰਾਂਗੇ। ਅੱਜ ਜਿੰਨਾ ਹੋ ਸਕਦਾ ਮੈਕਸਿਮਮ ਅਸੀਂ ਜਿਹੜਾ ਇਲੀਗਲੀ ਇਨਕਰੋਚਮੈਂਟ ਰਿਮੂਵ ਕਰਕੇ ਜਾਵਾਂਗੇ। ਸਮਾਨ ਚੁੱਕਿਆ ਅਸੀਂ। ਸਮਾਨ ਜਿਹੜਾ ਹੈ ਜਿਹੜੇ ਬਾਹਰ ਦੇ, ਜਿੱਦਾਂ ਹੁਣ ਇਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਤੁਸੀਂ ਜਿਹੜੀ ਮੈਂ ਟੀਨ ਆਪੇ ਲਾ ਕੇ ਰੱਖ ਲਿਆਂਗਾ, ਹਨਾ, ਉਹ ਕਹਿੰਦੇ ਕਿ ਅਸੀਂ ਅਸੀਂ ਬਸ ਜ਼ਮੀਨ ਤੋਂ ਕੱਢ ਕੇ ਉਹਨਾਂ ਨੂੰ ਦੱਸ ਰਹੇ ਹਾਂ ਕਿ ਪਿੱਛੇ ਕਰ ਲਓ, ਅਸੀਂ ਸਮਾਨ ਨਹੀਂ ਕਿਸੇ ਦਾ ਚੁੱਕ ਰਹੇ। ਹੁਣ ਸਮਾਨ ਉਹ ਚੁੱਕ ਰਹੇ ਆ, ਜੇ ਕਿਸੇ ਨੇ ਬੋਰਡ ਬਿਲਕੁਲ ਸੜਕ ਤੇ ਲਾ ਦਿੱਤਾ, ਜੇ ਅਸੀਂ ਨਹੀਂ ਚੁੱਕਾਂਗੇ, ਕੱਲ ਨੂੰ ਕਿਸੇ ਦਾ ਐਕਸੀਡੈਂਟ ਹੋ ਜਾਏਗਾ, ਕੁਛ ਹੋ ਜਾਏਗਾ, ਕੌਣ ਜ਼ਿੰਮੇਵਾਰ ਹੋਏਗਾ? ਉਹ ਦੂਜੀ ਚੀਜ਼। ਤੀਸਰੀ ਗੱਲ, ਇੱਟਾਂ ਦੇ ਬਣਾਏ ਥੜੇ, ਉਹ ਵੀ ਅਸੀਂ ਉਹ ਤੋੜ ਰਹੇ ਹਾਂ ਜਿਹੜੇ ਬਿਲਕੁਲ ਸੜਕ ਦੇ ਵਿੱਚ ਬਣਾਇਆ ਦੋ ਥੜੇ, ਤੇ ਬਾਕੀ ਉਹਨਾਂ ਨੂੰ ਆਪ ਕਹਿ ਰਹੇ ਹਾਂ ਕਿ ਤੁਸੀਂ ਆਪਣੇ ਲੈਵਲ ਤੇ ਹੀ ਪਿੱਛੇ ਰਿਮੂਵ ਕਰ ਲਓ। ਹੋਰ ਕਿਸੇ ਤਰ੍ਹਾਂ ਦੀ ਕੋਈ ਕਿਸੇ ਦੇ ਮੈਂ ਹਦਾਇਤ ਕਰਤੀ ਹੈ ਕਿ ਇਹਦੀ ਸਬਜ਼ੀ ਲੱਗੀ ਹੈ, ਕਿ ਇਹਦਾ ਫਰੂਟ ਲੱਗਿਆ, ਕਿ ਇਹਦਾ ਕੁਝ ਹੋਰ ਖਾਣ ਪੀਣ ਦਾ ਬਾਹਰ ਸਮਾਨ ਲੱਗਿਆ, ਉਹਨੂੰ ਬਿਲਕੁਲ ਹੱਥ ਨਹੀਂ ਲਾਣਾ, ਵਾਰਨਿੰਗ ਦੇ ਕੇ ਆਪਣੇ ਆਪ ਹੀ ਸਵੇਰੇ ਅੰਦਰ ਕਰ।
ਸਿੰਘ ਸ਼ੇਰੇ ਪੰਜਾਬ ਗਲਾਸ ਹਾਊਸ ਕਾਦੀਆਂ ਤੋਂ ਬੋਲ ਰਿਹਾ। ਇਹ ਜੋ ਕਮੇਟੀ ਵਾਲੇ ਜਾਂ ਏਡੀਸੀ ਕਰ ਰਹੇ ਨੇ, ਬਹੁਤ ਗਲਤ ਕਰ ਰਹੇ ਨੇ। ਇਹ ਸੀਨਾ ਜੋਰੀ ਵਾਲਾ ਹਿਸਾਬ ਕਿਤਾਬ ਹੈ। ਇਹਨਾਂ ਨੇ ਵੇਖੋ, ਬਾਜ਼ਾਰ 'ਚ ਖੋਖੇ ਨਜਾਇਜ਼ ਲੱਗੇ ਨੇ, ਕੋਈ ਨਹੀਂ ਹਟਾਉਂਦੇ। ਬਾਜ਼ਾਰ 'ਚ ਗੱਡੀਆਂ ਸਾਡੀਆਂ ਦੁਕਾਨਾਂ ਅੱਗੇ ਲੱਗ ਜਾਂਦੀਆਂ ਨੇ, ਅੱਗੇ ਪਿੱਛੇ ਦੁਕਾਨਾਂ ਦੇ ਬੂਹੇ ਬੰਦ ਹੋ ਜਾਂਦੇ, ਕੋਈ ਇਹਨਾਂ ਦੇ ਕੰਟਰੋਲ ਨਹੀਂ ਕਰਦੇ। ਇਹ ਕੋਈ ਤਰੀਕਾ ਥੋੜ੍ਹੀ ਹੈ, ਰਾਤ ਨੂੰ ਆਣ ਕੇ ਤੇ ਤੁਸੀਂ ਦਰਵਾਜ਼ੇ ਭੰਨ ਦਿਓ, ਲੋਕਾਂ ਦੇ ਸ਼ਟਰ ਤੋੜ ਦਿਓ, ਲੋਕਾਂ ਦੇ ਦਰਵਾਜ਼ੇ ਤੋੜ ਦਿਓ। ਇਹ ਬਿਲਕੁਲ ਗਲਤ ਕਰ ਰਹੇ ਨੇ।
ਕਈ ਲੋਕਾਂ ਕਈ ਲੋਕਾਂ ਦੇ।
ਸਾਡਾ ਇਹਨਾਂ ਨੇ ਸਾਡਾ ਇਹਨਾਂ ਨੇ ਇਹਨਾਂ ਹੀ ਇਹਨਾਂ ਕੋਲ ਢਾਈ ਢਾਈ ਫੁੱਟ ਪੁੱਛ ਕੇ ਅੱਗੇ ਵਧਾਇਆ ਵਾ। ਇਹ ਢਾਈ ਫੁੱਟ ਉੱਪਰ ਛ- ਉੱਪਰ ਕੰਧ ਦੇ ਨਾਲ, ਦੀਵਾਰਾਂ ਨਾਲ ਆ ਕੇ ਟੀਨਾਂ ਤੋੜਨ ਡਏ ਨੇ।